ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਮੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਜਿਹੜਾ ਟਾਈਮ ਹੈਗਾ ਦੁਪਹਿਰ ਦਾ ਡੇਢ ਵੱਜ ਗਿਆ ਤੇ ਆਪਾਂ ਬਣਾਉਣੇ ਆ ਜੀ ਖਾਣ ਲਈ ਕੁਛ। ਉਹਦੇ ਨਾਲ ਇੱਕ ਦਿਨ ਮੈਂ ਅਸੀਂ ਹੱਸਦਿਆਂ ਨੇ ਵੀਡੀਓ ਦੇ ਵਿੱਚ ਐ ਲਿਖਤਾ ਵੀ ਦੁਪਹਿਰੇ ਦੁਪਹਿਰੇ ਖਾਣ ਦਾ ਕੀੜਾ ਜਾਗ ਪਿਆ। ਉਹ ਤੂੰ ਹੀ ਵੈਸੇ ਹੀ ਆਹ ਚੀਜ਼ਾਂ ਤਾਂ ਆਪਣੇ ਹਰ ਰੋਜ਼ ਹੀ ਬਣਦੀਆਂ ਨੇਗੀਆਂ, ਇੱਕ ਬਣ ਗਈ। ਤੁਸੀਂ ਐਂ ਕਹਿੰਦੇ ਹੋਗੇ ਵੀ ਖਾਣ ਦਾ ਕੀੜਾ ਕਿਉਂ ਜਾਗ ਗਿਆ, ਕਿ ਐਂ ਕਾਹਤੋਂ ਕਹਿੰਦੇ ਹੋ? ਨਹੀਂ, ਵੈਸੇ ਹੀ ਕਹਿ ਦੇਣੀ ਵੀ ਹੱਸਦੇ, ਖਾਣ ਨੂੰ ਤਾਂ ਆਪਣੇ ਰੋਜ਼ ਹੀ ਉਹ ਹੋ ਜਾਂਦਾ। ਮੈਂ ਚੌੜ ਮੱਤੀ ਨੇ ਕਹਿ ਕੇ ਉੱਤੇ ਲਿਖਤਾ ਦੁਪਹਿਰਾ ਦੁਪਹਿਰਾ ਖਾਣ ਨੂੰ ਦਾ ਕੀੜਾ ਜਾਗ ਉੱਠਿਆ। ਲੋ ਜੀ, ਆਪਾਂ ਬਣਾਵਾਂਗੇ ਸੈਂਡਵਿਚ। ਆਪਾਂ ਤਿਆਰੀ ਕਰਦੇ ਹਾਂ, ਹਰੀ ਮਿਰਚ ਤੇ ਪਿਆਜ਼ ਕੱਟਦੇ ਹਾਂ, ਆਲੂ ਮਾਈਕਰੋ 'ਚ ਗੁਰਮਨ ਉਬਾਲਿਆ ਹੀ। ਤੇ ਹੁਣ ਦੁਪਹਿਰੇ ਅੱਜ ਐਤਵਾਰ ਹੈਗਾ, ਖਾਣ ਨੂੰ ਹੁਣ ਮੈਂ ਕਿਹਾ ਚੱਲ ਬਣਾ ਦੇਣੀ ਕੁਛ। ਕੱਲ੍ਹ ਮੈਂ ਡਾਕਟਰ ਨੇ ਦਵਾਈ ਦਿੱਤੀ ਸੀਗੀ, ਉਹਨਾਂ ਨੇ ਕਿਹਾ ਸੀ, ਕਹਿੰਦੇ ਵੀ ਅੱਜ ਦਾ ਦਿਨ ਰੋਟੀ ਨਾ ਖਾਇਓ ਤੁਸੀਂ, ਵੀ ਹਲਕੀ ਜਿਹੀ ਕੋਈ ਚੀਜ਼ ਖਾ ਲਿਓ। ਤੇ ਉਹ ਉੱਥੋਂ ਬ੍ਰੈਡ ਲੈ ਲਏ ਸਰਦਾਰ ਜੀਆਂ ਨੇ, ਕਹਿੰਦੇ ਹੁਣ ਕਵੇਲਾ ਹੋਇਆ ਪਿਆ, ਚੱਲ ਘਰੇ ਖਿਚੜੀ ਖੁਚੜੀ ਬਣਾਉਣ ਦਾ ਟਾਈਮ ਨਹੀਂ ਹੈਗਾ, ਵੀ ਚੱਲ ਆਪਾਂ ਬ੍ਰੈਡ ਲੈ ਲੈਂਦੇ ਹੈਗੇ। ਤੇ ਬ੍ਰੈਡ ਮੈਨੂੰ ਕੁਛ ਵਧੀਆ ਜਿਹਾ ਨਹੀਂ ਲੱਗੇ, ਮੈਂ ਆਪਦੀ ਖਿਚੜੀ ਬਣਾ ਲਈ ਸੀ। ਤੇ ਉਹ ਮੈਂ ਵਾਧੂ ਫਿਰ ਖਰਾਬ ਜਾਣਗੇ, ਪੈਕਟ ਖੋਲ੍ਹ ਲਿਆ ਸੀ ਰਾਤ, ਉਹ ਇੱਕ ਖਾਧਾ ਸੀ, ਉਹ ਬਾਕੀ ਐਂ ਪਿਆ ਗਾ, ਮੈਂ ਖਰਾਬ ਹੋਈ, ਚਲ ਤੁਹਾਨੂੰ ਸੈਂਡਵਿਚ ਬਣਾ ਦਣੀ ਹਾਂ। ਆਪਣੀ ਚੀਜ਼ ਕੋਈ ਬੇਅਰਥ ਨਹੀਂ ਜਾਂਦੀ ਹੈਗੀ। ਜੇ ਘਰੇ ਵਿੱਚ ਬ੍ਰੈਡ ਪਏ ਨੇ, ਨਹੀਂ ਕੋਈ ਖਾਂਦਾ ਹੈ ਨਾ, ਸੈਂਡਵਿਚ ਬਣਾ ਕੇ ਬੱਚਿਆਂ ਨੂੰ ਖਵਾ ਸਕਦੇ ਹੋ। ਵਾਧੂ ਚੀਜ਼ ਪਈ ਆ, ਇਹ ਰੋਟੀ ਦਾ ਸੈਂਡਵਿਚ ਵੀ ਬਣ ਜਾਂਦਾ ਅਤੇ ਬੇਹੀ ਰੋਟੀ ਦਾ ਸੈਂਡਵਿਚ ਬਣ ਜਾਂਦਾ ਅਤੇ ਬ੍ਰੈਡ ਦਾ ਸੈਂਡਵਿਚ ਬਣ ਜਾਂਦਾ। ਸਾਰੇ ਸਾਰਿਆਂ ਨੂੰ ਬੁਖਾਰ ਜਿਹਾ ਹਲਕਾ ਹਲਕਾ ਜਿਹਾ ਹੋਇਆ ਪਿਆ, ਪਤਾ ਨਹੀਂ ਗਰਮੀ ਦਾ ਬੁਖਾਰ ਆ, ਪਤਾ ਨਹੀਂ ਕਿਵੇਂ ਹੈਗਾ, ਹਲਕਾ ਹਲਕਾ ਬੁਖਾਰ ਜਿਹਾ ਹੋਇਆ ਪਿਆ ਸਾਰਿਆਂ ਨੂੰ। ਸਰਦਾਰ ਜੀ ਗਏ ਹੋਏ ਨੇ ਖੇਤ, ਘਰੇ ਆਉਣਗੇ ਚਾਹ ਪੀਣ, ਡੇਢ ਵੱਜ ਗਿਆ। ਮੈਂ ਕਿਹਾ ਚੱਲ ਮੈਂ ਚਾਹ ਬਣਾ ਲੂੰਗੀ। ਲੈ ਮੋਟਰਸਾਈਕਲ ਦਾ ਖੜਕਾ ਸੁਣਦਾ ਕਿ ਆਪਣੀ ਨਾ ਹੋਵੇ ਮੋਟਰਸਾਈਕਲ ਜਾਂ ਚਾਚੇ ਦਾ ਹੋਵੇ। ਪਤਾ ਨਹੀਂ ਕੀੜੀਆਂ ਕਿੱਥੋਂ ਚੜ੍ਹਦੀਆਂ, ਸਾਡੇ ਤਾਂ ਕੀੜੀਆਂ ਹੀ ਬਾਹਲੀਆਂ ਨੇਗੀਆਂ। ਸਾਡੇ ਨਾ ਇੱਕ ਟਿੱਡੀਆਂ ਬਾਹਲੀਆਂ ਨੇ, ਜਿਹੜੀਆਂ ਭੈਣਾਂ ਨੂੰ ਟਿੱਡੀਆਂ ਦਾ ਕੋਈ ਪਤਾ ਹੈ ਨਾ, ਟਿੱਡੀਆਂ ਦਾ ਹੱਲ ਦੱਸਿਓ। ਸਾਡੇ ਤਾਂ ਪਿਆਜ਼ ਮੈਂ ਉਧਰੋਂ ਚੱਕ ਲਿਆਂਦੇ ਦਰਵਾਜ਼ੇ ਚੋਂ, ਉਧਰ ਟਿੱਡੀਆਂ, ਇੱਧਰ ਪਿਆਜ਼ਾਂ ਟਿੱਡੀਆਂ, ਰਸੋਈ 'ਚ ਇੰਨੀਆਂ ਟਿੱਡੀਆਂ ਨੇ, ਹਰ ਇੱਕ ਚੀਜ਼ ਅਸੀਂ ਢੱਕ ਢੱਕ ਰੱਖਦੇ ਹਾਂ, ਬਹੁਤ ਔਖਾ ਗਾ। ਜੇ ਤੁਹਾਡੇ ਕੋਲ ਹੱਲ ਹੈਗਾ ਕੋਈ ਦਵਾਈ ਜਾਂ ਘਰੇਲੂ ਨੁਕਤਾ ਹੈ ਨਾ, ਤਾਂ ਸਾਨੂੰ ਤੁਸੀਂ ਦੱਸਿਓ, ਠੀਕ ਆ ਜੀ। ਜੇਕਰ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਆਪਾਂ ਤੁਹਾਨੂੰ ਦਿੰਦੇ ਆਂਗੇ ਰੈਸਪੀ, ਸੌਖੀ ਜਿਹੀ ਆਸਾਨ ਜਿਹੀ ਰੈਸਪੀ ਹੈ, ਪੰਜ ਦਸ ਮਿੰਟਾਂ ਦੇ ਵਿੱਚ ਬਣਨ ਵਾਲੀ। ਬਸ ਆਲੂ ਉਬਲ ਗਏ ਤੇ ਉਬਲਵੇਂ ਧਰਤੇ, ਬਸ ਹੁਣ ਉਬਲ ਜਾਣਗੇ ਉਹ। ਆਲੂ ਉਬਲਦੇ ਉਬਲਦੇ ਆਪਾਂ ਪਿਆਜ਼ ਕੱਟ ਲਾਂਗੇ, ਹਰੀ ਮਿਰਚ ਕੱਟ ਲਾਂਗੇ। ਤੁਸੀਂ ਗਾਜਰ, ਸ਼ਿਮਲਾ ਮਿਰਚ ਮਿਰਚ ਟਮਾਟਰ ਇਹੋ ਜਿਹਾ ਕੁਛ ਵੀ ਪਾ ਸਕਦੇ ਹੋ, ਪਰ ਆਪਣੇ ਬੱਚੇ ਨਹੀਂ ਖਾਂਦੇ। ਪਿਆਜ਼ ਤੇ ਹਰੀ ਮਿਰਚ ਹੀ ਕਹਿੰਦੇ ਨੇ, ਕਹਿੰਦੇ ਪਾਓ ਵਿੱਚ ਆਲੂ ਦੇ ਵਿੱਚ ਪਿਆਜ਼ ਤੇ ਹਰੀ ਮਿਰਚ ਹੀ ਪਾਵਾਂਗੇ। ਜ਼ਿਆਦਾ ਹਨਾ ਸਬਜ਼ੀਆਂ ਪਾ ਸਕਦੇ ਹੋ ਤੁਸੀਂ, ਸ਼ਿਮਲਾ ਮਿਰਚ ਵਗੈਰਾ, ਟਮਾਟਰ ਵਗੈਰਾ ਸਾਰਾ ਕੁਛ ਪਾ ਸਕਦੇ ਹੋ, ਖੀਰੇ ਵਗੈਰਾ, ਪਰ ਇਹ ਖਾਂਦੀਆਂ ਨਹੀਂ ਵਿੱਚ ਪਾਏ ਹੋਏ, ਅਲੱਗ ਤਾਂ ਖਾ ਲੈਂਦੀਆਂ। ਆਪਾਂ ਦੋ ਹੀ ਚੀਜ਼ਾਂ ਪਾਵਾਂਗੇ, ਹਰੀ ਮਿਰਚ ਤੇ ਪਿਆਜ਼। ਚਲੋ ਜੀ, ਆਪਾਂ ਤਿਆਰੀ ਕਰ ਲਈਏ, ਫਿਰ ਦਿਖਾਉਣਾ ਤੁਹਾਨੂੰ। ਲੋ ਜੀ, ਆਪਾਂ ਨੇ ਆਹ ਡੱਬੀ ਖੋਲ੍ਹੀ, ਮੇਰੇ ਹੱਥ ਤੇ ਨਿਕਲਣਗੇ। ਲੋ ਜੀ, ਆਪਾਂ ਨੇ ਤਿਆਰੀ ਕਰ ਲਈ ਹੈ ਸੈਂਡਵਿਚ ਦੀ ਤੇ ਆਪਾਂ ਆਲੂ ਉਬਾਲ ਕੇ ਮੈਸ਼ ਕਰ ਲਏ ਚੰਗੀ ਤਰ੍ਹਾਂ। ਇਹਦੇ ਵਿੱਚ ਪਾਵਾਂਗੇ ਆਪਾਂ ਹਰੀ ਮਿਰਚ ਬਰੀਕ ਕੱਟੀ ਹੋਈ, ਪਿਆਜ਼ ਬਰੀਕ ਕੱਟੇ ਹੋਏ ਤੇ ਲਾਲ ਮਿਰਚ ਆਪਾਂ ਮਾੜੀ ਜਿਹੀ ਪਾਵਾਂਗੇ, ਇੰਨੀ ਕੁ ਵੀ ਕਲਰ ਜਿਹਾ ਵਧੀਆ ਆ ਜੂ, ਕਿਉਂਕਿ ਹਰੀ ਮਿਰਚ ਵਾਧੂ ਹੈ। ਥੋੜ੍ਹੀ ਜਿਹੀ ਪਾਵਾਂਗੇ ਆਪਾਂ ਕਾਲੀ ਮਿਰਚ, ਕਿਉਂਕਿ ਬੈ ਆਲੂ ਨੇ ਹਨਾ ਬੈ ਵਾਲੇ। ਜੀਰਾ ਥੋੜ੍ਹੀ ਜਿਹੀ ਆਪਾਂ ਇੰਨੀ ਕੁ ਹਲਦੀ, ਲੂਣ ਆਪਾਂ ਵੀਰੇ ਸਵਾਦ ਅਨੁਸਾਰ ਪਾਉਣਾ। ਹੁਣ ਆਪਾਂ ਇਹਨੂੰ ਹੱਥ ਨਾਲ ਰਲਾਉਣਾ ਹੈਗਾ, ਕਿਉਂਕਿ ਹੁਣ ਭੈਣਾਂ ਵਿੱਚ ਕਮੈਂਟ ਕਰਨਗੇ ਤੁਸੀਂ ਹੱਥ ਨਾਲ ਰਲਾਇਆ। ਹੱਥ ਤੋਂ ਬਿਨਾਂ ਹਨਾ ਕੋਈ ਚੀਜ਼ ਨਹੀਂ ਬਣਦੀ ਹੈਗੀ ਵਧੀਆ। ਤੁਸੀਂ ਕਿੰਨੀ ਕੜਛੀ ਲੈ ਲਓ, ਕਿੰਨੀ ਤੁਸੀਂ ਕੁਛ ਮਰਜ਼ੀ ਲੈ ਲਓ, ਚਮਚਾ ਲੈ ਲਓ, ਪਰ ਜਿਹੜੀ ਆ ਹੱਥ ਨਾਲ ਚੀਜ਼ ਵਧੀਆ ਬਣੂ ਨਾ, ਉਹ ਨਹੀਂ ਬਣਦੀ। ਇੱਧਰ ਚਾਹ ਧਰੀ ਹੋਈ ਆ ਸੁਖਮਣ, ਚਾਹ ਪਾਉਣ ਪੁੱਤ, ਡੈਡੀ ਨੇ ਖੇਤ ਜਾਣਾ। ਜਿਹੜਾ ਟਾਈਮ ਹੈ ਜੀ ਦੋ ਢਾਈ ਵੱਜ ਗਏ ਤੇ ਸਰਦਾਰ ਜੀ ਖੇਤੋਂ ਲੇਟ ਆਏ ਸੀ। ਮੈਂ ਕਿਹਾ ਚੱਲ ਗਰਮ ਗਰਮ ਖਾ ਲੈਣਗੇ, ਅਸੀਂ ਤਾਂ ਹੌਲੀ ਚੱਲ ਰਹੇ ਸੀਗੇ। ਆਹ ਗੈਸ ਬੰਦ, ਇੱਧਰ ਆਪਣੀ ਦੁੱਧ ਦੇ ਵਿੱਚ ਹੀ ਪੱਤੀ ਹੈਗੀ, ਕਿਉਂਕਿ ਕੁੱਟ ਕੁੱਟ ਪੀਂਦੇ ਆ ਸਾਰੇ, ਦੁੱਧ 'ਚ ਪੱਤੀ ਪਾ ਪੂ ਲੈਂਦੇ ਆਂਗੇ। ਪਾ ਲਾ ਗੁਰਮਨ, ਥੋੜ੍ਹਾ ਨੂਨ ਨਾ ਪਾ, ਘੱਟ ਵੱਧ ਹੋਇਆ ਫੇਰ ਪੈ ਜਾਊਗਾ ਸਮਾਨ ਤੇ ਜੋ ਵੀ ਪਾਉਣਾ। ਇਹ ਨਾ ਜਿਹੜੀ ਇਹ ਰੈਸਪੀ ਤੁਹਾਨੂੰ ਦੱਸਦੇ ਆ, ਇਹ ਤਾਂ ਪੰਜ ਮਿੰਟਾਂ 'ਚ ਤਿਆਰ ਹੋ ਜਾਂਦੀ ਹੈ। ਬਸ ਆਲੂ ਉਬਲਵੇਂ ਧਰ ਕੇ ਤੁਸੀਂ ਉਹ ਕਰ ਲਓ, ਲਸਣ ਪਿਆਜ਼ ਛਿੱਲ ਲਓ। ਇੱਕ ਤਾਂ ਮੱਖੀਆਂ ਨੇ ਜਿਹੜੀਆਂ ਨਾ, ਮੱਖੀਆਂ ਬਹੁਤ ਤੰਗ ਕਰਦੀਆਂ। ਸੌਸ ਲਾ ਲਓ ਇੱਕ ਬ੍ਰੈਡ ਤੇ, ਥੋੜ੍ਹੀ ਲਾ ਲਓ, ਬਾਹਲੀ ਲਾ ਲਓ, ਤੁਸੀਂ ਹਨਾ ਆਪਦੇ ਹਿਸਾਬ ਨਾਲ ਲਾਉਣੀ ਹੈਗੀ। ਲਓ ਜੀ, ਤੇ ਹੁਣ ਆਪਾਂ ਦੂਜੇ ਬ੍ਰੈਡ ਤੇ ਸੌਸ ਲਾਉਣੀ ਹੈਗੀ। ਫਿਰ ਇਹਨੂੰ ਬ੍ਰੈਡ ਨੂੰ ਇਸ ਤਰ੍ਹਾਂ ਮੂਧਾ ਮਾਰਨਾ ਹੈਗਾ, ਬ੍ਰੈਡ ਤੇ ਬ੍ਰੈਡ। ਫਿਰ ਆਪਾਂ ਤਵੇ ਤੇ ਪਾ ਲੈਣਾ ਜੀ। ਤੁਸੀਂ ਘਿਓ ਪਾਓ, ਤੁਸੀਂ ਤੇਲ ਪਾਓ, ਜੋ ਵੀ ਹੈ ਨਾ ਤੁਹਾਨੂੰ ਵਧੀਆ ਲੱਗਦਾ। ਸਾਡਾ ਘਰ ਦੀ ਘਾਣੀ ਦਾ ਤੇਲ ਹੈਗਾ, ਜਿਹੜੀ ਆਪਾਂ ਖੇਤ ਸਰੋਂ ਬੀਜਦੇ ਹਾਂ, ਅਸੀਂ ਵੱਧ ਸਰੋਂ ਹੀ ਵਰਤਦੇ ਹਾਂ, ਸਰੋਂ ਦਾ ਤੇਲ ਹੀ। ਲਓ ਜੀ, ਇਹ ਹੈਗਾ ਜੀ ਆਪਣਾ ਖੁਰਚਣਾ। ਆਪਾਂ ਖੁਰਚਣੇ ਦੀ ਮਦਦ ਨਾਲ ਇਹਦਾ ਪਾਸਾ ਥੱਲ ਲਿਆ। ਪਾਸਾ ਥੱਲ ਕੇ ਫਿਰ ਆਪਾਂ ਨੇ ਤੇਲ ਦਾ ਚਮਚਾ ਪਾਉਣਾ ਹੈਗਾ। ਫਿਰ ਇਹਨੂੰ ਨੱਪਣਾ ਉੱਤੋਂ, ਉੱਤੋਂ ਨੱਪ ਕੇ ਫਿਰ ਇਹਦਾ ਪਾਸਾ ਥੱਲ ਲੈ ਕਰਦੇ ਇੱਥੇ ਉਹ ਪਈ ਆ ਕਰ। ਲੋ ਜੀ, ਸੈਂਡਵਿਚ ਇੱਕ ਤਿਆਰ ਹੋ ਗਿਆ। ਦੇਖੋ ਹੋ ਗਿਆ ਨਾ ਪੰਜ ਮਿੰਟਾਂ 'ਚ ਤਿਆਰ। ਤੇ ਪਾ ਚਾਹ ਪਾ ਤੇ ਡੈਡੀ ਨੇ ਖੇਤ ਜਾਣਾ। ਇਸ ਨੂੰ ਇਸ ਤਰ੍ਹਾਂ ਕੱਟ ਲਓ, ਤੁਸੀਂ ਸੌਸ ਨਾਲ ਖਾ ਲਓ, ਤੁਸੀਂ ਚਾਹ ਨਾਲ ਇਸ ਐਸੀ ਤਰ੍ਹਾਂ ਖਾ ਲਓ। ਵਿੱਚ ਸੌਸ ਰੱਖ ਦੇ, ਪਹਿਲਾਂ ਚਾਹ ਪੀ ਲੈ, ਫਿਰ ਧੋ ਲੈ।
ਉੱਚੜ ਜਾਣਗੇ।
ਅੱਲਾ ਪੁੱਤਾ, ਤੇਰੇ ਡੈਡੀ ਨੂੰ ਫੜਾਇਆ ਨੇ ਹੋਰ ਅੜ ਜੂ, ਉਹਨਾਂ ਨੇ ਖੇਤ ਜਾਣਾ ਹੈਗਾ। ਲੋ ਜੀ, ਫਲੀਆਂ ਹੋਈਆਂ, ਚੌਲੇ ਫਲੀ ਹੋਈ, ਗਮਾਰੇ ਫਲੀ ਹੋਈ। ਅੱਜ ਚੌਲੇ ਫਲੀ ਗਵਾਰੇ ਫਲੀ ਚੀਰਦੀ ਹੈ ਬੀਬੀ, ਕਿਉਂਕਿ ਟਾਈਮ ਉਹ ਤੇ ਬਹੁਤ ਲੱਗ ਜਾਂਦਾ। ਮੈਨੂੰ ਕਹੀ ਚੱਲ ਤੂੰ ਜਵਾਕਾਂ ਨੂੰ ਆ ਬਣਾ ਦੇ ਫਲੀਆਂ, ਮੈਂ ਕੱਟ ਦੇਣੀ ਹੈਗੀ। ਫਿਰ ਆਹ ਬ੍ਰੈਡ ਤੇ ਲਾ ਦੇਣੀ ਸੌਸ। ਚਲੋ ਜੀ, ਆਪਾਂ ਕਰਦੇ ਹਾਂ ਹੁਣ ਇਹ ਤਿਆਰ। ਆਪਾਂ ਮੈਂ ਵੀ ਛੋਟੇ ਚੁੱਲ੍ਹੇ 'ਤੇ ਧਰ ਰੱਖਿਆ ਮੈਂ ਨਾ, ਫਿਰ ਉਹ ਹੋ ਜਾਂਦਾ ਵਾ। ਇਹਦੇ ਆਲੇ ਦੁਆਲੇ ਇੱਕ ਚਮਚਾ ਪਾ ਦੂੰ, ਫਿਰ ਵਧੀਆ ਪੱਕ ਜਾਂਦੇ ਨੇ। ਇਸ ਤਰ੍ਹਾਂ ਤਵੇ ਤੇ ਬ੍ਰੈਡ ਵੀ ਬਹੁਤ ਸੋਹਣੇ ਬਣਦੇ ਨੇ। ਆਪਾਂ ਜਿਹੜੇ ਆਪਾਂ ਕੜਾਹੀ 'ਚ ਬ੍ਰੈਡ ਬਣਾਉਣੇ ਆਂਗੇ, ਉਹ ਤਵੇ ਤੇ ਵੀ ਬਹੁਤ ਵਧੀਆ ਬਣਦੇ ਨੇ ਬ੍ਰੈਡ। ਲਓ ਜੀ, ਗਰਮ ਪਲੇਟ ਲਏਗੀ।
ਲੋ ਜੀ, ਇਸ ਤਰ੍ਹਾਂ ਆਪਾਂ ਸਾਰੇ ਬ੍ਰੈਡ ਤਿਆਰ ਕਰ ਲੈਣੇ। ਇੱਧਰ ਧਰ ਲੈਣਾ, ਕੱਟ ਕੇ ਲੈ ਜਾਊ ਗੁਰਮਨ ਜੋਤ, ਡੈਡੀ ਨੇ ਜਾਣਾ ਕਾਹਲਾ ਉਹਨਾਂ ਨੂੰ। ਪਾਣੀ ਛੱਡਿਆ ਹੋਇਆ, ਕਹਿੰਦਾ ਕਿਆਰੇ ਨਾਲ ਕਿਆਰਾ ਨਾ ਭਰ ਜੀ। ਨੇੜੇ ਵਾਲੇ ਖੇਤ ਸੀਗੇ ਅੱਜ। ਤੇ ਜਿਹੜਾ ਬੇਹੀ ਰੋਟੀ ਦਾ ਸੈਂਡਵਿਚ ਤੁਹਾਨੂੰ ਐਂਡ ਤੇ ਉਹ ਵੀ ਦਿਖਾਵਾਂਗੇ, ਕਿਉਂਕਿ ਪਹਿਲਾਂ ਮੈਨੂੰ ਆਹ ਬਣਾ ਲੈਣ ਦਿਓ ਹੁਣ, ਫੇਰ ਆਪਾਂ ਬਚਿਆ ਸਮਾਨ ਆਪਾਂ ਬੇਹੀ ਰੋਟੀ ਦਾ ਵੀ ਸੈਂਡਵਿਚ ਬਹੁਤ ਵਧੀਆ ਬਣਦਾ ਗਾ। ਜੇ ਤੁਹਾਡੇ ਕੋਲ ਬ੍ਰੈਡ ਨਹੀਂ ਹੈਗੇ, ਰੋਟੀਆਂ ਬਚ ਰਹਿੰਦੀਆਂ ਨੇ, ਉਹਦਾ ਵੀ ਤੁਸੀਂ ਬਣਾ ਸਕਦੇ ਹੋ ਸੈਂਡਵਿਚ। ਲਓ ਜੀ, ਆਹ ਕੱਟ ਕੇ ਲੈ ਕੇ ਜਾ ਗੁਰਮਨ ਤੇ ਡੈਡੀ ਨੂੰ। ਮੈਂ ਬ੍ਰੈਡ ਭਰਨ ਲੱਗ ਗਈ ਤਾਂ ਵੱਧ ਸੇਕ ਲੱਗ ਗਿਆ। ਪਾਣੀ ਲੈ ਜਾਣਾ ਕਿ ਚਾਹ? ਏ ਸਾਲਿਆ ਮੂਹਰੇ ਕੋਈ ਕੋ।
ਹਾਂ, ਜਦੋਂ ਤੂੰ ਅੰਦਰ ਆਈ ਸੀ ਤੇ ਉਹਨਾਂ ਨੂੰ ਸਾਹਮਣੇ ਧਰੀ ਮੜ ਜਾ ਨਿੱਸਰ ਜੇ ਕੇ ਦੋ।
ਹਾਂ, ਚਾਹ ਲੈ ਜਾ ਆਪਦੀ।
ਨਹੀਂ, ਨਹੀਂ ਤਾਂ ਪਾਣੀ ਹੀ ਨਿਚੜੀ ਜਾਂਦਾ।
ਲਓ ਜੀ, ਆਹ ਕੱਟ ਲੈ,
ਢੱਕ ਕੇ ਰੱਖੋ।
ਆਹ ਵੀ ਕੱਟ ਦੇ। ਤੂੰ ਮੇਰੇ ਪਲੇਟਾਂ ਲੈ ਜਾ, ਲੈ ਜਾਣਾ ਉਧਰ ਦਰਵਾਜ਼ੇ ਜਮਾ ਕਰੀ ਚੱਲ ਡੈਡੀ ਕੋਲੇ। ਗੁਰਮਨ, ਤੁਸੀਂ ਸਮਾਨ ਜੇ ਤੁਹਾਡੇ ਬੱਚੇ ਜ਼ਿਆਦਾ ਖਾਂਦੇ ਨੇ, ਤੁਸੀਂ ਜ਼ਿਆਦਾ ਪਾ ਸਕਦੇ ਹੋ। ਲੋ ਜੀ, ਆਪਾਂ ਨੇ ਜਿਹੜੇ ਆਪਣਾ ਲਿਫਾਫੇ ਵਾਲੇ ਆਹ ਹੈਗੇ ਸੀਗੇ ਬ੍ਰੈਡ, ਉਹਨਾਂ ਦੇ ਸੈਂਡਵਿਚ ਬਣ ਗਏ। ਹੁਣ ਤੁਹਾਨੂੰ ਦਿਖਾਉਣਾ, ਤੁਸੀਂ ਕਹੋਗੇ ਵੀ ਬੇਹੀ ਰੋਟੀ ਦਾ ਸੈਂਡਵਿਚ। ਆਪਾਂ ਨੂੰ ਹੁਣ ਰੋਟੀ ਦੀ ਕਦਰ ਕਰਨੀ ਚਾਹੀਦੀ, ਜਿਹੜੀ ਬਚ ਗਈ ਸਿੱਟਣੀ ਨਹੀਂ ਚਾਹੀਦੀ ਹੈਗੀ, ਕਿਉਂਕਿ ਹੁਣ ਸਾਡੇ ਬਹੁਤ ਰੋਟੀਆਂ ਬਚੀਆਂ ਆਉਂਦੀਆਂ ਨੇ ਖੇਤੋਂ ਤੇ ਸਾਨੂੰ ਬਹੁਤ ਦੁੱਖ ਹੁੰਦਾ। ਪਹਿਲਾਂ ਆਪਾਂ ਇੰਨਾ ਮਹਿੰਗੇ ਭਾਅ ਦੀ ਕਣਕ ਹਨਾ, ਮਹਿੰਗੇ ਭਾਅ ਦਾ ਗੈਸ। ਲਓ ਜੀ, ਆਪਾਂ ਰੋਟੀ ਤੇ ਵੀ ਇਸ ਤਰ੍ਹਾਂ ਲਾ ਲਿਆ ਗਾ ਸੌਸ ਤੇ ਇੱਕ ਰੋਟੀ ਉੱਪਰ ਇਸ ਤਰ੍ਹਾਂ ਧਰ ਦਾਂਗੇ ਤੇ ਨਾਲ ਹੀ ਆਪਾਂ ਇਹਦਾ ਰੋਟੀ ਮੇਜ਼ ਤੇ ਉਹ ਥਾਂ ਤੇ ਆਪਾਂ ਪਾਉਣਾ ਹੈਗਾ ਤੇਲ, ਉਸ ਤੋਂ ਇਹ ਨੱਪਣਾ ਹੈਗਾ ਇਸ ਤਰ੍ਹਾਂ, ਤੇ ਫਿਰ ਆਪਾਂ ਪਾਸਾ ਥੱਲਣਾ ਇਹਦਾ।
ਤੇਲ ਵਾਲਾ ਨਹੀਂ ਪਾਉਣਾ?
ਨਹੀਂ ਪੁੱਤ, ਫਿਰ ਰੋਟੀ ਦੂਰ ਹੀ ਆ ਗਈ ਨਾ ਵਿੱਚ ਉਹ। ਲੋ ਜੀ, ਫਿਰ ਆਪਾਂ ਨਾ ਇਹਨੂੰ ਗੈਸ ਘੱਟ ਕਰਿਆ ਹੋਇਆ ਸੀ ਮੇਰਾ, ਕਿਉਂਕਿ ਇਹ ਸੁਖਮਨ ਰੋਟੀ ਲੈਣ ਲੱਗ ਗਈ ਤੇ ਅੰਦਰੋਂ।
ਤੇ ਇਸ ਤਰ੍ਹਾਂ ਆਪਾਂ ਬਸ ਸੈਂਡਵਿਚ ਹੋ ਗਿਆ ਇਹ ਰੋਟੀ ਦਾ। ਤੁਸੀਂ ਕੱਟ ਲਓ, ਚਾਹੇ ਕੱਟ ਲਓ, ਚਾਹੇ ਐਂ ਖਾ ਲਓ, ਸੌਸ ਨਾਲ ਖਾ ਲਓ, ਚਾਹ ਨਾਲ ਖਾ ਲਓ, ਬਹੁਤ ਹੀ ਵਧੀਆ ਬਣਦੀ ਆ। ਅਸੀਂ ਨਾ ਹੁਣ ਸੈਂਡਵਿਚ ਖਾਵਾਂਗੇ ਬ੍ਰੈਡਾਂ ਵਾਲੀ, ਤੇ ਜਿਹੜੇ ਆਹ ਬਚ ਗਿਆ ਸਮਾਨ ਆਪਾਂ ਇਹ ਅਸੀਂ ਆਥਣੇ ਖਾਵਾਂਗੇ। ਰੋਟੀਆਂ ਬਚੀਆਂ ਪਈਆਂ ਨੇ, ਪਾ ਕੇ ਆਥਣੇ ਖਾਵਾਂਗੇ। ਗੈਸ ਕਰ ਦੇਣੇ ਆਪਾਂ ਬੰਦ। ਇੱਥੋਂ ਗੁਰਮਣ ਕੱਟ ਦੇਂਗੇ ਕਾ ਮੈਂ ਕੱਟਾਂ ਬੇਟਾ? ਇਹਦੇ ਬਸ ਐ ਕੱਟ ਕੇ ਨਾ ਵਿਚਾਲੋਂ ਬ੍ਰੈਡ ਵਾਂਗੂ ਫੇਰ ਦੋ ਸੈਂਡਵਿਚ ਬਣ ਜਾਣਗੇ ਇਹਦੇ। ਚਲੋ ਜੀ, ਆਪਾਂ ਬਾਅਦ ਚ ਗੱਲ ਕਰਦੇ ਹਾਂ, ਮੈਂ ਇੱਥੋਂ ਸਫਾਈ ਕਰ ਲਾਂ, ਫਿਰ ਮਿਲਦੇ ਆਪਾਂ ਜੀ। ਆਪਾਂ ਨੇ ਸੈਂਡਵਿਚ ਬਣਾ ਲਏ ਸੀ, ਖਾ ਲਏ ਸੀ। ਮੈਂ ਤਾਂ ਪੈ ਗਈ ਸੀ, ਮੈਂ ਤਾਂ ਉਰੇ ਆ ਕੇ ਨਾ ਉੱਪਰ ਸੁਖਮਨ ਕੋਲ ਆ ਕੇ ਬੈਠ ਕੇ ਮੈਨੂੰ ਨੀਂਦ ਆ ਗਈ। ਵੈਸੇ ਸਾਰੇ ਕੰਮ ਪਏ ਨੇ ਕਰਨ ਵਾਲੇ। ਤੇ ਮੈਂ ਹੁਣ ਸੁਖਮਨ ਹੋਰਾਂ ਨੂੰ ਪੁੱਛਿਆ ਉਂਗਲ ਹੱਥੀ ਜੀ ਨੇ ਵੀ ਤੁਸੀਂ ਕੈ ਵੱਜ ਗਏ? ਕਿ ਮੰਮਾ ਚਾਰ ਵੱਜ ਗਏ। ਚਲੋ ਜੀ, ਮੈਂ ਵੀ ਥੱਲੇ ਜਾ ਕੇ ਕੋਈ ਕੰਮ ਕਰਦੀ ਹਾਂ ਹਨਾ। ਤੇ ਮੈਂ ਆਈ ਤਾਂ ਮੈਂ ਆਈ ਸੀ, ਮੈਂ ਕਿਹਾ ਚਲੋ ਦੋ ਕੁ ਮਿੰਟ ਜਾ ਕੇ ਆਉਣੇ, ਮੈਨੂੰ ਪਈ ਪਈ ਨੀਂਦ ਆ ਗਈ ਉਹਦੇ। ਚਲੋ ਵਧੀਆ, ਸਰੀਰ ਹੌਲਾ ਜਿਹਾ ਹੋ ਗਿਆ, ਦਵਾਈ ਲੈਤੀ ਹੋਈ ਸੀਗੀ। ਪਲੀਜ਼ ਜੇ ਜੇ ਤੁਸੀਂ ਮੇਰੇ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖਦੇ ਹੋ ਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਾਂਗੇ ਕੱਲ੍ਹ ਨੂੰ ਜੀ ਆਪਾਂ ਕਿਸੇ ਨਵੇਂ ਵਲੌਗ ਨਾਲ। ਅੱਜ ਦੇ ਵਲੌਗ ਦਾ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।